ਜ਼ਿੰਦਗੀ ਨਾ ਆਪਾਂ ਨੂੰ ਬਹੁਤ ਚੁਣੌਤੀਆਂ ਦਿੰਦੀ ਹੈ। ਉਹਨਾਂ 'ਚ ਇੱਕ ਸਮਾਂ ਆ ਜਾਂਦਾ ਜਦੋਂ ਆਪਾਂ ਬੇਬਸ ਹੋ ਜਾਂਦੇ ਹਾਂ। ਬੇਬਸ ਕਹਿ ਲਓ ਵੀ ਜਿੱਥੇ ਵੱਸੋਂ ਬਾਹਰ ਹੋ ਜਾਂਦੀ ਹੈ ਗੱਲ, ਵੀ ਹੁਣ ਮੇਰੇ ਵੱਸ 'ਚ ਹੈ ਨਹੀਂ, ਹੁਣ ਮੇਰੇ ਕੰਟਰੋਲ 'ਚ ਹੈ ਨਹੀਂ, ਹੁਣ ਮੇਰੇ ਤੋਂ ਹੋਣਾ ਹੀ ਨਹੀਂ, ਹੈ ਨਾ। ਉਹ ਫੀਲਿੰਗ ਆ ਜਿਹੜੀ ਨਾ, ਇਹ ਬਹੁਤ ਘਾਤਕ ਹੈ, ਇਹ ਬਹੁਤ ਖਤਰਨਾਕ ਹੈ ਅਤੇ ਇਹਦੇ ਵਿੱਚ self respect, self esteem, confidence ਸਭ ਕੁਛ ਜ਼ੀਰੋ ਹੋ ਜਾਂਦਾ ਜਦੋਂ ਬੰਦਾ ਬੇਬਸ ਹੋ ਜਾਂਦਾ ਨਾ, ਵੀ ਜਦੋਂ ਜਮਾਂ ਡਾਊਨ ਹੋ ਗਿਆ ਕੰਮ। ਤਾਂ ਬੇਬਸੀ ਬਾਰੇ ਅੱਜ ਆਪਾਂ ਗੱਲ ਕਰਾਂਗੇ ਵੀ ਜੇ ਬੇਬਸੀ ਹੈ ਤਾਂ ਬੇਬਸੀ 'ਚ ਫਿਰ ਕਿਵੇਂ ਬਾਹਰ ਨਿਕਲੀਏ, ਬੇਬਸੀ ਨੂੰ ਬਸੀ ਕਿਵੇਂ ਕਰੀਏ, ਬੇਬਸ ਹਾਂ ਜਦੋਂ ਆਪਾਂ ਉਦੋਂ ਚੀਜ਼ਾਂ ਬਸ 'ਚ ਕਿਵੇਂ ਲੈ ਕੇ ਆਈਏ। ਅੱਜ ਇਹਦੇ ਬਾਰੇ ਗੱਲ ਕਰਾਂਗੇ ਜੀ, ਕਿਉਂਕਿ ਜਿਵੇਂ ਦੀ ਇਹ ਫੋਨ ਕਾਲਸ ਮੈਨੂੰ ਆਉਂਦੀਆਂ, ਜਿਵੇਂ ਦੀਆਂ ਗੱਲਾਂ ਬਾਤਾਂ ਮੈਂ ਕਰਦਾ, ਜਿਵੇਂ ਦੇ ਲੋਕਾਂ ਨਾਲ ਮੇਰਾ ਵਾਹ ਪੈਂਦਾ, ਕਾਫੀ ਲੋਕ ਫਸੇ ਹੋਏ ਮਹਿਸੂਸ ਕਰਦੇ ਨੇ, ਬੇਬਸ, ਲਾਚਾਰ ਮਹਿਸੂਸ ਕਰਦੇ ਨੇ। ਅੱਜ ਕੁਝ ਸਿੰਪਲ ਜਿਹੀਆਂ ਚੀਜ਼ਾਂ ਨੇ ਕਿ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਇਹ ਬੇਬਸੀ ਜੋ ਹੈ ਵੀ ਇਹਦੇ ਬਾਰੇ ਆਪਾਂ ਕੀ ਕਰੀਏ। ਸਭ ਤੋਂ ਪਹਿਲਾਂ ਤਾਂ ਨਾ ਆਪਾਂ ਬੇਬਸੀ ਦੇ ਕਾਰਨ ਨੇ ਜਿਹੜੇ, ਆਪਾਂ ਉਹਨਾਂ ਬਾਰੇ ਗੱਲ ਕਰਦੇ ਹਾਂ। ਬੇਬਸੀ ਦਾ ਸਭ ਤੋਂ ਪਹਿਲਾਂ ਕਾਰਨ ਤਾਂ ਇਹ ਹੁੰਦਾ ਵੀ ਹੋ ਸਕਦਾ ਤੁਹਾਨੂੰ depression ਹੋਇਆ ਹੋਵੇ ਜਾਂ ਕੋਈ ਸੀਜ਼ਨਲ ਡਿਸਆਰਡਰ ਹੋਵੇ ਤੁਹਾਨੂੰ, ਹੈ ਨਾ, ਮੈਂਟਲ ਹੈਲਥ ਦਾ, ਵੀ ਇਹ ਆਹ ਸੀਜ਼ਨ ਦੇ ਵਿੱਚ ਜਾਂ ਐਵੇਂ ਦੀ ਜਗ੍ਹਾ 'ਤੇ ਮੈਨੂੰ ਐਂ ਹੁੰਦਾ, ਜਾਂ ਤੁਸੀਂ ਮੰਨ ਲਓ ਕੰਟਰੀ ਚੇਂਜ ਕਰਿਆ, ਜਾਂ ਕੋਈ ਵੱਡੀ ਲਾਈਫ ਦੇ ਵਿੱਚ ਚੀਜ਼ ਹੋਈ ਆ, ਕੋਈ ਇਹੋ ਜਿਹਾ ਝਟਕਾ ਵੱਜਿਆ ਜਿਹ 'ਚ ਹਜੇ ਤੁਸੀਂ ਬਾਹਰ ਨਹੀਂ ਆ ਸਕਦੇ, ਜਾਂ ਕੋਈ ਇਹੋ ਜਿਹੀ ਚੀਜ਼ ਚੱਲ ਰਹੀ ਹੈ ਤੁਹਾਡੇ ਆਲੇ ਦੁਆਲੇ, ਮੰਨ ਲਓ ਜਿਵੇਂ ਵੀ ਕਈ ਵਾਰੀ ਪੋਲੀਟਿਕਸ ਹੁੰਦੀ ਜਾਂ ਕੁਛ ਵੀ, ਜਿਹੜੀ ਬਾਰ-ਬਾਰ ਤੁਹਾਡਾ ਧਿਆਨ ਖਿੱਚ ਰਹੀ ਹੈ। ਜਿਵੇਂ ਅੱਜ ਜਿਵੇਂ ਆਹ ਗੱਲ ਕਰ ਰਹੇ ਹਾਂ, ਹੜ੍ਹ ਆਏ ਹੋਏ ਨੇ ਪੰਜਾਬ 'ਚ ਨਾ ਬਹੁਤ ਜ਼ਿਆਦਾ, ਉਦੋਂ ਦੀ ਗੱਲ ਹੈ। ਤਾਂ ਉਹ ਜੋ ਤੁਹਾਡਾ ਹਾਂ ਧਿਆਨ ਉੱਧਰ ਖਿੱਚ ਰਹੀ ਹੈ, ਇਸ ਕਰਕੇ ਤੁਸੀਂ ਕੁਛ ਨਹੀਂ ਕਰ ਰਹੇ, ਪਰ ਤੁਸੀਂ ਕੁਛ ਕਰ ਨਹੀਂ ਸਕਦੇ ਇਹਦੇ ਬਾਰੇ। ਬੇਬਸੀ ਉਦੋਂ ਹੁੰਦੀ ਜਦੋਂ ਤੁਸੀਂ ਐਕਸ਼ਨ ਨਾ ਲੈ ਸਕੋ। ਪ੍ਰੋਬਲਮ ਤੁਹਾਨੂੰ ਪਤਾ, ਪਰ ਪ੍ਰੋਬਲਮ ਦੇ ਪ੍ਰਤੀ ਤੁਹਾਡਾ ਐਕਸ਼ਨ ਹੈ ਨਹੀਂ। ਜਾਂ ਫਿਰ ਇਹ ਹੁੰਦਾ ਵੀ ਕੋਈ ਤੁਹਾਨੂੰ ਐਂ ਲੱਗੇ ਵੀ ਕਿਸੇ ਨੇ ਜੋ ਗੱਲਾਂ ਕਹੀਆਂ ਉਹਨਾਂ ਦੀ ਤਸਵੀਰ ਤੁਹਾਡੇ ਦਿਮਾਗ 'ਚ ਇਸ ਤਰੀਕੇ ਦੀ ਬਣਨ ਲੱਗੀ ਆ ਜਿਹੜੀ ਤੁਹਾਨੂੰ ਜਕੜਿਆ ਜਕੜਿਆ ਮਹਿਸੂਸ ਕਰਾ ਰਹੀ ਹੈ ਵੀ ਇਹ ਜਿਵੇਂ ਕਹਿੰਦੇ ਫਲਾਣਾ ਕਹਿ ਗਿਆ ਯਾਰ, ਪਰ ਮੈਥੋਂ ਮੂਹਰੋਂ ਬੋਲ ਨਹੀਂ ਹੋਇਆ, ਮੈਂ ਫਸਿਆ ਸੀ, ਉਹ ਬੇਬਸੀ ਹੁੰਦੀ ਹੈ। ਠੀਕ ਆ। ਹੁਣ ਬੇਬਸੀ ਦੇ ਵਿੱਚ ਜਿਹੜਾ ਇੰਟਰਸਟਿੰਗ ਪਾਰਟ ਆ ਉਹ ਮੈਂ ਲਿਖਦਾ ਵੀ ਇਹਦੇ ਕਿਹੜੇ ਕਿਹੜੇ ਚੀਜ਼ਾਂ ਨੇ ਜਿਹੜੀਆਂ ਆਪਾਂ ਗੱਲ ਕਰਨੀ ਆ। ਪਹਿਲਾਂ ਤਾਂ ਇਹ ਹੈ ਵੀ ਤੁਸੀਂ ਇਹ ਗੱਲ ਨੂੰ ਸਮਝੋ ਵੀ ਜਿਹੜੀ ਤਬਦੀਲੀ ਹੋਣੀ ਆ ਲਾਈਫ 'ਚ, ਤੁਸੀਂ ਉਹਨੂੰ ਇਨਕਾਰੀ ਕਿਉਂ, ਬੇਬਸ ਕਿਉਂ ਮਹਿਸੂਸ ਕਰ ਰਹੇ ਹੋ? ਕਿਉਂ ਨਹੀਂ ਤੁਸੀਂ ਸੋਚਦੇ ਵੀ ਮੈਂ ਹਾਂ ਇਹ ਕਰ ਸਕਦਾ ਅਤੇ ਮੈਂ ਲਾਈਫ ਨੂੰ ਆਪਣੀ ਨੂੰ ਬਦਲ ਸਕਦਾ? ਜਿਹੜੀ ਨੈਗੇਟਿਵਿਟੀ ਦੀ ਫੀਲਿੰਗ ਇੱਥੇ ਆ ਰਹੀ ਹੈ, ਇਹ ਕਿੱਥੋਂ ਸ਼ੁਰੂ ਹੋ ਰਹੀ ਹੈ, ਇਹਦਾ ਓਰੀਜਨ ਕੀ ਹੈ ਅਤੇ ਇਹਦਾ ਮਤਲਬ ਕੀ ਹੈ ਤੁਹਾਡੀ ਲਾਈਫ ਦੇ ਵਿੱਚ, ਤੁਹਾਡੀ ਲਾਈਫ ਨੂੰ ਇਹ ਕਿਵੇਂ ਕੰਟਰੋਲ ਕਰ ਰਹੀ ਹੈ ਜਿਹੜੀ ਬੇਬਸੀ ਹੈ। ਤਾਂ ਇਹਦੇ ਬਾਰੇ ਜ਼ਰੂਰ ਆਪਾਂ ਸੋਚਣਾ, ਹੈ ਨਾ। ਅਤੇ ਇਹਦੇ ਵਿੱਚ ਇਹ ਸੋਚਣਾ ਵੀ ਮਾਨਸਿਕਤਾ ਨੂੰ ਬਦਲ ਕੇ ਸਟੈਪ ਲੈਣਾ ਬਹੁਤ ਔਖਾ ਹੁੰਦਾ ਹੈ, ਪਰ ਸਟੈਪ ਲੈਣ ਦੇ ਨਾਲ ਹਾਲਾਤ ਬਦਲ ਵੀ ਸਕਦੇ ਨੇ, ਸਿਚੁਏਸ਼ਨ ਬਦਲ ਵੀ ਸਕਦੀ ਹੈ, ਚੀਜ਼ਾਂ ਕਿਸੇ ਹੋਰ ਐਂਗਲ ਤੋਂ ਦੇਖੀਆਂ ਵੀ ਜਾ ਸਕਦੀਆਂ ਨੇ। ਤਾਂ ਜਿਵੇਂ ਆਪਣਾ ਇਵੈਂਟ ਆਪਾਂ ਕੈਨੇਡਾ ਕਰਿਆ ਸੀ ਅਤੇ ਵਾਰ-ਵਾਰ ਆਪਾਂ ਕਹਿੰਦੇ ਵੀ ਸੋਚੋ ਨਾ, ਕਰੋ। ਜਦੋਂ ਤੁਹਾਨੂੰ ਪਤਾ ਹੈ ਰਸਤਾ, ਤੁਹਾਨੂੰ ਸਹੀ ਗਲਤ ਦੀ ਪਛਾਣ ਹੈਗੀ ਹੈ, ਫਿਰ ਤੁਸੀਂ ਫਸਿਆ ਮਹਿਸੂਸ ਕਰ ਰਹੇ ਹੋ, ਤਾਂ ਉਸ ਟਾਈਮ 'ਤੇ ਸਭ ਤੋਂ ਪਹਿਲਾ ਸਟੈਪ ਇਹੀ ਹੈ ਵੀ ਤਬਦੀਲੀ ਤੋਂ ਇਨਕਾਰੀ ਨਾ ਹੋ, ਤਬਦੀਲੀ ਨੂੰ ਐਕਸੈਪਟ ਕਰੋ, ਤਬਦੀਲੀ ਨੂੰ ਮੰਨੋ ਅਤੇ ਤਬਦੀਲੀ ਲਿਆਓ ਜੀਵਨ ਦੇ ਵਿੱਚ, ਉਹਦੇ ਨਾਲ ਰਸਤੇ ਨਵੇਂ ਖੁੱਲ੍ਹਣਗੇ। ਇਹ ਮੈਂ ਅੰਗਰੇਜ਼ੀ 'ਚ ਵੀ ਕਈ ਵਾਰੀ ਪੜ੍ਹਾਇਆ ਵੀ ਇੱਕ ਦਾਇਰਾ ਹੈਗਾ ਜਿਹੜਾ ਤੁਸੀਂ ਕੰਟਰੋਲ ਕਰ ਸਕਦੇ ਹੋ। ਮੰਨ ਲਓ ਆਹ ਦਾਇਰਾ ਵੀ ਆਹ ਦਾਇਰੇ ਦੇ ਵਿੱਚ ਜਿੰਨੀਆਂ ਚੀਜ਼ਾਂ ਇਹ ਸਾਰੀਆਂ ਤੁਹਾਡੇ ਵੱਸ 'ਚ ਨੇ, ਤੁਸੀਂ ਕਰ ਸਕਦੇ ਹੋ। ਜਿਵੇਂ ਮੇਰੇ ਦਾਇਰੇ 'ਚ ਆ ਵੀ ਮੈਂ ਆਹ ਵੀਡੀਓ ਬਣਾ ਲਈ, ਇਹ ਮੇਰੇ ਦਾਇਰੇ 'ਚ ਹੈ ਨਾ। ਇੱਕ ਦਾਇਰਾ ਉਦੋਂ ਬਾਹਰ ਹੈ ਜਿਹੜਾ ਤੁਸੀਂ ਕੰਟਰੋਲ ਨਹੀਂ ਕਰ ਸਕਦੇ। ਜਿਵੇਂ ਮੇਰੇ ਦਾਇਰੇ 'ਚ ਨਹੀਂ ਹੈਗਾ ਵੀ ਇਹ ਵੀਡੀਓ ਕਿੰਨੀ ਕੁ ਚੱਲੂ, ਹੈ ਨਾ। ਤਾਂ ਬੇਬਸ ਮੈਂ ਜੇ ਮਹਿਸੂਸ ਕਰ ਰਿਹਾ ਮੇਰੀ ਵੀਡੀਓ ਚੱਲਦੀ ਨਹੀਂ ਤੇ ਮੈਂ ਬੇਬਸ ਮਹਿਸੂਸ ਕਰ ਰਿਹਾ, ਉਹ ਗਲਤ ਹੈ, ਕਿਉਂਕਿ ਮੇਰੇ ਕੰਟਰੋਲ 'ਚ ਨਹੀਂ। ਮੈਂ ਬੇਬਸ ਮਹਿਸੂਸ ਕਰ ਰਿਹਾ ਵੀ ਮੇਰੇ ਤੋਂ ਵੀਡੀਓ ਬਣਦੀ ਨਹੀਂ, ਉਹ ਮੇਰੇ ਕੰਟਰੋਲ 'ਚ ਹੈ, ਮੈਨੂੰ ਬਣਾਉਣੀ ਚਾਹੀਦੀ ਹੈ। ਉੱਥੇ ਮੈਂ ਐਕਸ਼ਨ ਲਵਾਂ, ਜਿਹੜੀ ਤਬਦੀਲੀ ਹੈ ਉਹ ਤੋਂ ਇਨਕਾਰੀ ਨਾ ਹੋਵਾਂ। ਜਿਹੜਾ ਪਹਿਲਾ ਪੁਆਇੰਟ ਸੀ, ਤਬਦੀਲੀ ਆਪਣੀ ਜ਼ਿੰਦਗੀ 'ਚ ਲੈ ਕੇ ਆਵਾਂ। ਤਾਂ ਇਹ ਆਪਦੇ ਆਪ 'ਚ ਹੀ ਨਾ ਤੁਸੀਂ ਜਦੋਂ ਇਸ ਤਰੀਕੇ ਨਾਲ ਗੱਲਾਂ ਕਰੋਗੇ ਤਾਂ ਤੁਹਾਨੂੰ ਆਪਦੇ ਆਪ ਹੀ ਆਪ ਨੂੰ ਵੀ ਮਹਿਸੂਸ ਹੋਊਗਾ ਵੀ ਹਾਂ ਯਾਰ ਆਹ ਗੱਲਾਂ ਨਾ ਕਿਸੇ ਕਿਸੇ ਵੱਲ ਲੱਗ ਰਹੀਆਂ ਨੇ, ਆਪਾਂ ਐਵੇਂ ਜੇ ਕਰ ਦਿਆਂਗੇ। ਤਾਂ ਜ਼ਰੂਰੀ ਹੈ ਵੀ ਸਰਕਲ ਆਫ ਇਨਫਲੂਐਂਸ ਤੇ ਸਰਕਲ ਆਫ ਕੰਸਰਨ ਇਹਨੂੰ ਕਹਿੰਦੇ ਨੇ। ਜਿਹੜਾ ਤੁਹਾਡੇ ਇਨਫਲੂਐਂਸ ਦੇ ਵਿੱਚ ਹੈ ਉਹ ਚੱਕ ਦਿਓ ਕੰਮ, ਉਹਦੀ ਫਿਰ ਵੇਟ ਨਾ ਕਰੋ। ਜਿਹੜਾ ਕੰਸਰਨ ਹੈ, ਤੁਹਾਨੂੰ ਪਤਾ ਇਹ ਕੰਸਰਨ ਹੈ ਯਾਰ, ਇਹ ਐਕਚੁਅਲੀ ਮੈਂ ਇਹਦੇ ਬਾਰੇ ਕੁਝ ਨਹੀਂ ਕਰ ਸਕਦਾ, ਤਾਂ ਉਹਦੇ 'ਤੇ ਐਨਰਜੀ ਨਾ ਫਿਰ ਵੇਸਟ ਕਰੋ, ਉਹਨੂੰ ਮੰਨ ਲਓ, ਐਕਸੈਪਟ ਕਰੋ ਤੇ ਮੂਵ ਔਨ ਹੋਵੋ। ਅਗਲਾ ਪੁਆਇੰਟ ਹੈ ਵੀ ਇਹ ਰੱਖੋ ਵੀ ਜੋ ਕੁਝ ਵੀ ਮੈਂ ਆਪਣੇ ਦਿਮਾਗ 'ਚ ਸੋਚ ਰਿਹਾ, ਇਹਦੀ ਪ੍ਰੋਬੇਬਿਲਿਟੀ ਓਨੀ ਓ ਹੈ ਸੱਚ ਹੋਣ ਦੀ ਜਿੰਨੀ ਇਹਦੀ ਪ੍ਰੋਬੇਬਿਲਿਟੀ ਨਹੀਂ ਹੈਗੀ ਸੱਚ ਹੋਣ ਦੀ। ਕਿਉਂਕਿ ਆਪਾਂ ਨੂੰ ਕੀ ਲੱਗਦਾ ਜੋ ਵੀ ਆਪਾਂ ਸੋਚ ਲਿਆ ਗਲਤ, ਉਹ ਤਾਂ ਆਪਾਂ ਲੱਗਦਾ ਵੀ ਇਹ ਤਾਂ ਹੋਊਗਾ ਹੀ ਹੋਊਗਾ ਸੈਂਟ ਪਰਸੈਂਟ। ਜਿਵੇਂ ਮੰਨ ਲਓ ਵੀ ਆਪਾਂ ਸੋਚ ਲਿਆ ਵੀ ਵੀਜ਼ਾ ਰਿਜੈਕਟ ਹੋਊਗਾ ਕਿਸੇ ਦਾ, ਤਾਂ ਜਿੰਨੇ ਚਿਰ ਵੀਜ਼ਾ ਹੱਥ 'ਚ ਨਹੀਂ ਆਉਂਦਾ ਉਨਾ ਚਿਰ ਦਿਮਾਗ ਹੀ ਲੈਣਾ ਵੀ ਰਿਜੈਕਟ ਰਿਜੈਕਟ ਰਿਜੈਕਟ, ਪੇਪਰ ਦਾ ਰਿਜ਼ਲਟ ਹੈ, ਫੇਲ ਹੂੰ ਫੇਲ ਹੂੰ ਫੇਲ ਹੂੰ। ਇਹ ਮੈਂ ਤੁਹਾਨੂੰ ਅਗਲੀ ਐਗਜ਼ਾਮਪਲ ਦਿੰਦਾ, ਜਦੋਂ ਅਸੀਂ ਫਾਰਮੇਸੀ ਵਾਲਾ ਐਂਟਰੈਂਸ ਐਂਟਰੈਂਸ ਨਹੀਂ ਰਜਿਸਟ੍ਰੇਸ਼ਨ ਐਗਜ਼ਾਮ ਦਿੰਦੇ ਹਾਂ, ਤਾਂ ਪੇਪਰ ਦੇ ਕੇ ਜਦੋਂ ਬਾਹਰ ਆਏ ਤਾਂ ਮੈਨੂੰ ਲੱਗਾ ਵੀ ਪਾਸ ਹੋ ਜਾਵਾਂਗੇ। ਮੈਂ ਕਾਊਂਟ ਜਿਹਾ ਕੀਤਾ, ਦੋ ਕੁ ਦਿਨਾਂ ਬਾਅਦ ਚਾਰ ਪੰਜ ਜਣਿਆਂ ਦੇ ਫੋਨ ਕਾਲ ਆਈਆਂ, ਸੁਣਿਆ ਵੀ ਨਾ ਯਾਰ ਮੇਰਾ ਪੇਪਰ ਗਲਤ ਹੋ ਗਿਆ, ਮੇਰਾ ਪੇਪਰ। ਮੈਂ ਕਿਹਾ ਯਾਰ ਸ਼ਾਇਦ ਮਾੜਾ ਜਿਹਾ ਕੰਮ ਅੜ ਜੇ। ਦਸ ਕੁ ਦਿਨ ਲੰਘੇ, ਹੋਰ ਫੋਨ ਕਾਲ ਆਏ, ਮੈਂ ਕਿਹਾ ਯਾਰ ਹੁਣ ਤਾਂ ਕੰਮ ਅੜੂਗਾ ਹੀ। ਵੀਹ ਕੁ ਦਿਨ ਲੰਘੇ, ਮੈਂ ਕਿਹਾ ਵੀ ਯਾਰ ਆਪਾਂ ਤਾਂ ਗਏ, ਅਗਲੀ ਅਗਲੇ ਵਾਰੀ ਦੀ ਤਿਆਰੀ ਕਰੋ। ਜਦੋਂ ਰਿਜ਼ਲਟ ਆਇਆ, ਦੋ ਸਕਿੰਟ ਲਈ ਤਾਂ ਮੈਨੂੰ ਆਪਣਾ ਨਾਂ ਦਿਖਿਆ ਹੀ ਨਹੀਂ ਉਹ 'ਚ। ਉਦੋਂ ਮੈਂ ਕਿਹਾ ਲੈ ਵੀ ਪੈ ਗਿਆ ਪੱਥਾ। ਫਿਰ ਜਦੋਂ ਮੈਨੂੰ ਰਿਜ਼ਲਟ ਦਿਖਿਆ, ਫਿਰ ਜਾ ਕੇ ਮੈਨੂੰ ਯਕੀਨ ਆਇਆ। ਪਰ ਇਹ ਕਿਉਂ ਸੀ? ਕਿਉਂਕਿ ਮੇਰੇ ਦਿਮਾਗ 'ਚ ਤਸਵੀਰ ਬਣਦੀ ਜਾ ਰਹੀ ਸੀ ਵੀ ਮੈਂ ਫੇਲ ਹੋ ਰਿਹਾ, ਤਸਵੀਰ ਬਣਦੀ ਜਾ ਰਹੀ ਸੀ ਮੈਂ ਆਹ ਸਵਾਲ ਗਲਤ ਕਰਤਾ, ਮੈਂ ਆਹ ਸਵਾਲ ਗਲਤ ਕਰਤਾ। ਪਰ ਉਹ ਮੇਰੇ ਸਰਕਲ ਆਫ ਕੰਸਰਨ ਸੀਗਾ ਉਦੋਂ, ਕਿਉਂਕਿ ਉਦੋਂ ਮੈਂ ਉਹਦੇ ਬਾਰੇ ਕਰ ਤਾਂ ਕੁਛ ਵੀ ਨਹੀਂ ਸਕਦਾ ਸੀ। ਪਰ ਮੈਂ ਬੇਬਸ ਇੰਨਾ ਮਹਿਸੂਸ ਕਰ ਰਿਹਾ ਸੀ ਕਿਉਂਕਿ ਰਿਜ਼ਲਟ ਆਇਆ ਨਹੀਂ ਸੀ, ਪੇਪਰ ਦੁਬਾਰਾ ਦੇ ਨਹੀਂ ਸਕਦਾ ਸੀ, ਹੈ ਨਾ, ਅਤੇ ਅਗਲਾ ਰਸਤਾ ਦਿਖ ਨਹੀਂ ਰਿਹਾ ਸੀ ਜਿੰਨਾ ਚਿਰ ਰਿਜ਼ਲਟ ਨਹੀਂ ਆਉਂਦਾ ਸੀ। ਤਾਂ ਉੱਥੇ ਮੈਂ ਬੜਾ ਫਸਿਆ ਹੋਇਆ ਮਹਿਸੂਸ ਕਰ ਰਿਹਾ ਸੀ। ਤਾਂ ਐਂ ਹੀ ਆਪਾਂ ਕਰਦੇ ਹਾਂ ਲਾਈਫ ਦੇ ਵਿੱਚ। ਉਦੋਂ ਇਹ ਹੁੰਦਾ ਵੀ ਐਕਸੈਪਟ ਕਰੋ ਜੋ ਮੈਂ ਕਰਕੇ ਆਇਆ, ਮੈਂ ਆਪਦਾ ਬੈਸਟ ਦੇ ਕੇ ਆਇਆ, ਜਿੰਨਾ ਚਿਰ ਹੁਣ ਰਿਜ਼ਲਟ ਨਹੀਂ ਆਉਂਦਾ ਉਨਾ ਚਿਰ ਮੈਂ ਕਿਉਂ ਇਹਦੇ ਬਾਰੇ ਸੋਚਾਂ, ਉਹ ਆਪਣੇ ਕੰਟਰੋਲ 'ਚ ਹੈ ਕਿ ਉਹਨਾਂ ਵਿੱਚ ਬੇਬਸ ਹੋਣ ਦੀ ਕੀ ਲੋੜ ਹੈ। ਓਨਾ ਚਿਰ ਜੋ ਜ਼ਿੰਦਗੀ 'ਚ ਬਾਕੀ ਚੀਜ਼ਾਂ ਸਾਹਮਣੇ ਨੇ ਉਹਨਾਂ ਦਾ ਸਾਹਮਣਾ ਕਰੋ ਅਤੇ ਉਹਨਾਂ ਨੂੰ ਕਰੋ, ਹੈ ਨਾ, ਉਹਦੇ ਨਾਲ ਨਾਲ ਆਪਦੇ ਆਪ ਹੋਊਗਾ। ਅਤੇ ਜਦੋਂ ਹੀ ਤੁਹਾਨੂੰ ਇਹ ਫੀਲਿੰਗ ਆਉਂਦੀ ਹੈ ਨਾ ਬੇਬਸੀ ਵਾਲੀ, ਤੁਸੀਂ ਇਹਨੂੰ ਚੈਲੰਜ ਕਰਨਾ। ਤੁਸੀਂ ਇਹ ਸੋਚੋ ਵੀ ਅਸੀਂ ਆਏ ਕਿੱਥੋਂ ਆ, ਸਾਡੇ ਪਿਤਾ ਪੁਰਖੇ ਕਿਹੋ ਜਿਹੇ ਨੇ, ਕਿਹੜੀ ਕੌਮ 'ਚੋਂ ਅਸੀਂ ਆ ਰਹੇ ਹਾਂ। ਜੇ ਉਹ ਬੇਬਸ ਮਹਿਸੂਸ ਕਰਦੇ ਹੁੰਦੇ ਤਾਂ ਅੱਜ ਆਪਣੇ ਸਿਰਾਂ 'ਤੇ ਪੱਗਾਂ ਹੁੰਦੀਆਂ ਨਾ। ਇਹਦੇ ਵਾਸਤੇ ਕਿੰਨਾ ਕੁਛ ਕੀਤਾ ਉਹਨਾਂ ਨੇ, ਉਹ ਬੇਬਸ ਮਹਿਸੂਸ ਕਰਦੇ ਸੀ? ਨਹੀਂ।
ਤਾਂ ਉਸ ਟਾਈਮ ਆਪਣੇ ਆਪ ਨੂੰ ਖੜ੍ਹੇ ਕਰਨ ਵਾਸਤੇ ਆਪਣੀ ਬਾਡੀ ਲੈਂਗੁਏਜ ਚੇਂਜ ਕਰੋ। ਦੇਖੋ ਤੁਹਾਡਾ ਸਿਰ 'ਚ ਡਿੱਗਿਆ ਹੋਇਆ, ਤੁਹਾਨੂੰ ਤਾਂਹ ਚੱਕੋ, ਮੋਢੇ ਜੇ ਕਲੋਜ਼ ਨੇ, ਛਾਤੀ ਚੌੜੀ ਕਰੋ, ਹੈ ਨਾ, ਬੈਠੇ ਹੋ ਤਾਂ ਖੜ੍ਹੇ ਹੋ, ਅਤੇ ਆਪਣੇ ਆਪ ਨੂੰ ਕੁਛ ਨਾ ਕੁਛ ਦੱਸੋ ਜ਼ਰੂਰ ਉਸ ਟਾਈਮ ਵੀ ਚੱਲ ਵੀ ਸ਼ੇਰਾ, ਇਹ ਤੂੰ ਹੀ ਕਰਨਾ ਵੀ, ਜਾਂ ਜਿਹੜੀ ਤੂੰ ਆਹ ਜੋ ਵੀ ਨੈਗੇਟਿਵਿਟੀ ਆ, ਜੋ ਵੀ ਆ, ਵੀ ਤੇਰੇ ਨਾਲ ਮੱਥਾ ਮੈਂ ਹੀ ਲਾਊਂ, ਤੈਨੂੰ ਮੈਂ ਹੀ ਹੱਲ ਕੱਢ ਕੇ ਛੱਡੂੰ, ਜੋ ਮਰਜ਼ੀ ਹੋ ਜਾਏ। ਤਾਂ ਉਹਦੇ ਨਾਲ ਤੁਹਾਨੂੰ ਆਪਦੇ ਆਪ ਹੀ ਬਹੁਤ ਫਰਕ ਲੱਗਣ ਲੱਗੂਗਾ ਵੀ ਹਾਂ ਯਾਰ ਗੱਲ ਬਣਦੀ ਆ, ਕਿਸੇ ਲੇਖੇ ਲਾਉਣਾ ਮੈਂ ਗੱਲ ਨੂੰ। ਤਾਂ ਉਹ ਜ਼ਰੂਰ ਟਰਾਈ ਕਰੋ ਤੁਸੀਂ, ਦੇਖੋ ਇਹਦੇ ਨਾਲ ਫਰਕ ਪੈਣਾ। ਇਹਦਾ ਅਗਲੇ ਨਾਲ ਹੀ ਜੁੜਦਾ ਪੁਆਇੰਟ ਆ ਵੀ ਆਪਣੀਆਂ ਤਾਕਤਾਂ ਨੂੰ ਪਛਾਣੋ, ਆਪਣੇ ਪਲੱਸ ਪੁਆਇੰਟ ਦੇਖੋ। ਇਹ ਮੈਂ ਸਾਰਿਆਂ ਨੂੰ ਕਹਿਣਾ ਵੀ ਜਦੋਂ ਕੋਈ ਵੀ ਦਿੱਕਤ ਆਉਂਦੀ ਹੈ ਨਾ, ਇੱਕ ਪੇਜ ਦੇ ਵਿਚਾਲੇ ਲਾਈਨ ਮਾਰ ਲਓ, ਉਹਦੇ ਇੱਧਰ ਲਿਖ ਲਓ ਵੀ ਇਹ ਚੀਜ਼ ਨੂੰ ਕਰਨ ਦੇ ਫਾਇਦੇ ਕੀ ਨੇ, ਇਹ ਚੀਜ਼ ਨੂੰ ਕਰਨ ਦੇ ਫਾਇਦੇ ਕੀ ਨੇ, ਇੱਧਰ ਇਹ ਚੀਜ਼ ਨੂੰ ਨਾ ਕਰਨ ਦੇ ਫਾਇਦੇ ਕੀ ਨੇ। ਜੇ ਦੋਨਾਂ ਦੇ ਫਾਇਦੇ ਲਿਖ ਲਓਗੇ ਤਾਂ ਤੁਹਾਨੂੰ ਆਪਣੇ ਆਪ ਹੀ ਇੱਕ ਚੀਜ਼ ਆਪਣੇ ਵੱਲ ਖਿੱਚ ਲਊਗੀ। ਆਪਾਂ ਇਹ ਕਰਦੇ ਹਾਂ, ਆਪਾਂ ਇੱਕ ਚੀਜ਼ ਦੇ ਫਾਇਦੇ ਲਿਖਦੇ ਹਾਂ, ਇੱਕ ਦੇ ਨੁਕਸਾਨ। ਬੇਬਸੀ ਕਦੋਂ ਮਹਿਸੂਸ ਹੁੰਦੀ ਹੈ? ਜਦੋਂ ਆਪਾਂ ਲੱਗਦਾ ਵੀ ਜੇ ਮੈਂ ਅਟੈਂਪ ਕੀਤੀ ਤਾਂ ਆਹ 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 ਗਲਤ ਹੋਊਗਾ, ਹੈ ਨਾ, ਜੇ ਮੈਂ ਅਟੈਂਪ ਨਾ ਕੀਤੀ ਫਿਰ ਆਹ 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 ਗਲਤ ਹੋਊਗਾ। ਉੱਥੋਂ ਆਪਣਾ ਕੀ ਹੈ, ਫਿਰ ਆਪਾਂ ਨੂੰ ਕੁਛ ਨਹੀਂ ਪਤਾ ਲੱਗਦਾ। ਅਟੈਂਪ ਕਰਨ ਦੇ ਲਈ ਪਹਿਲਾਂ ਦੇਖੋ ਵੀ ਮੇਰੇ ਕੋਲ ਟੂਲਸ ਕੀ ਨੇ, ਮੇਰੇ ਕੋਲੇ ਮੇਰੇ 'ਚ ਮੇਰੇ ਗੁੱਡ ਪੁਆਇੰਟ ਕੀ ਨੇ, ਮੇਰੀ ਸਟਰੈਂਥ ਕੀ ਹੈ, ਮੇਰਾ ਪੋਜ਼ੀਟਿਵ ਕੀ ਹੈ, ਜਿਹੜਾ ਮੈਨੂੰ ਇਹ ਜੋ ਵੀ ਟਾਸਕ ਜਿਹਦੇ 'ਚ ਮੈਂ ਫਸਿਆ ਮਹਿਸੂਸ ਕਰ ਰਿਹਾ, ਇਹਨੂੰ ਕੰਪਲੀਟ ਕਰਨ 'ਚ ਮੇਰੀ ਮਦਦ ਕਰ ਸਕਦਾ। ਉਹਨਾਂ ਦੀ ਲਿਸਟ ਬਣਾਓ। ਅਤੇ ਫਿਰ ਇਹ ਵੀ ਦੇਖੋ ਵੀ ਪਹਿਲਾਂ ਜਿੰਨੀ ਵਾਰੀ ਤੁਸੀਂ ਇਹ ਆਪਣੇ ਪੋਜ਼ੀਟਿਵ ਵਰਤੇ ਨੇ ਲਾਈਫ 'ਚ, ਉਨੀ ਵਾਰੀ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ। ਜੇ ਆਨਸਰ ਇਹ ਹੁੰਦਾ ਵੀ ਜਦੋਂ ਵੀ ਯਾਰ ਮੈਂ ਆਹ ਆਹ ਚੀਜ਼ਾਂ ਕਰੀਆਂ ਨਾ, ਤਾਂ ਮੈਂ ਸੈਂਟ ਪਰਸੈਂਟ ਹੀ ਪਾਸ ਹਾਂ, ਫਿਰ ਅੱਜ ਤੁਹਾਨੂੰ ਕਿਉਂ ਲੱਗਦਾ ਵੀ ਤੁਸੀਂ ਇਹ 'ਚ ਫੇਲ ਹੋ ਜਾਓਗੇ? ਇਹ 'ਚ ਵੀ ਨਹੀਂ ਨਾ ਫੇਲ ਹੋਣਾ। ਫਿਰ ਜਦੋਂ ਤੁਸੀਂ ਇਹੀ ਮੈਥਡ, ਇਹੀ ਫੋਰਮੂਲੇ ਨਾਲ ਪਹਿਲਾਂ ਪੰਜਾਹ ਚੀਜ਼ਾਂ ਕਰ ਚੁੱਕੇ ਹੋ ਅਤੇ ਉਹਨਾਂ 'ਚ ਤੁਸੀਂ ਕਾਮਯਾਬ ਹੋ ਚੁੱਕੇ ਹੋ, ਤੁਸੀਂ ਹੁਣ ਵੀ ਕਾਮਯਾਬ ਹੀ ਹੋਣਾ, ਪਰ ਹੋਣਾ ਕਰੇ ਤੇ ਹੈ, ਖੜ੍ਹ ਕੇ ਨਹੀਂ ਹੋਣਾ। ਖੜ੍ਹ ਕੇ ਤਾਂ ਬੇਬਸੀ ਲਾਚਾਰੀ ਹੀ ਮਹਿਸੂਸ ਹੋਊਗੀ। ਤਾਂ ਐਵੇਂ ਸਕੂਟਰ ਪੈਂਚਰ ਹੋ ਗਿਆ ਤੁਹਾਡਾ ਕਿਤੇ, ਖੜ੍ਹੇ ਰਹੋ, ਕੋਈ ਕਿਸੇ ਨੂੰ ਹੱਥ ਨਹੀਂ ਦੇਣਾ, ਕਿਸੇ ਨੂੰ ਫੋਨ ਨਹੀਂ ਲਾਉਣਾ, ਕੁਛ ਨਹੀਂ ਕਰਨਾ। ਮੰਨ ਲਓ ਤੁਹਾਡੇ ਕੋਲ ਪਾਨਾ ਨਹੀਂ ਹੈਗਾ, ਸਟਿੱਪਣੀ ਨਹੀਂ ਹੈਗੀ, ਫਿਰ ਥੋੜ੍ਹੀ ਘਰੇ ਪਹੁੰਚੋਗੇ। ਉਦੋਂ ਇਹ ਸੋਚਿਆ ਵੀ ਲੋਕ ਹੱਸਣਗੇ ਵੀ ਸਟਿੱਪਣੀ ਨਹੀਂ ਲੈ ਕੇ ਆਇਆ, ਲੋਕ ਹੱਸਣਗੇ ਪਾਨਾ ਨਹੀਂ ਲੈ ਕੇ ਆਇਆ, ਫਿਰ ਥੋੜ੍ਹੀ ਕੰਮ ਹੋਣਾ। ਉਹ ਤਾਂ ਕਿਸੇ ਨੂੰ ਕਿਸੇ ਨੂੰ ਕਹਿਣਾ ਹੀ ਪੈਣਾ ਨਾ ਵੀ ਬਾਈ ਜੀ ਮੈਂ ਭੁੱਲਿਆ ਜਾਂ ਮੇਰੇ ਤੋਂ ਗਲਤੀ ਹੋ ਗਈ, ਮੇਰੀ ਹੈਲਪ ਕਰ ਦਿਓ, ਫੇਰ ਹੀ ਗੱਲ ਬਣੂਗੀ ਨਾ। ਇਸੇ ਤਰੀਕੇ ਹੀ ਸਾਰਾ ਕੁਛ ਹੁੰਦਾ। ਲਾਸਟ ਪੁਆਇੰਟ ਇਹਦੇ ਵਿੱਚ ਇਹ ਐਕਸੈਪਟੈਂਸ। ਐਕਸੈਪਟੈਂਸ ਬਾਰੇ ਮੈਂ ਥੋੜ੍ਹਾ ਚਾਹੁੰਦਾ ਵੀ ਇਹ ਚੀਜ਼ ਮੰਨਣੀ ਬਹੁਤ ਜ਼ਰੂਰੀ ਨੇ ਵੀ ਹਾਂ ਆਹ ਚੀਜ਼ ਹੋ ਰਹੀ ਹੈ, ਸਹੀ ਹੈ, ਗਲਤ ਹੈ, ਜੋ ਵੀ ਹੈ, ਵੀ ਹਾਂ ਐਂ ਹੋ ਰਿਹਾ ਬਾਈ। ਤਾਂ ਐਕਸੈਪਟੈਂਸ ਆ ਜਿਹੜੀ ਨਾ, ਐਕਸੈਪਟੈਂਸ ਨੂੰ ਆਪਣੇ 'ਚ ਹੁਣ ਐਕਸੈਪਟੈਂਸ ਤੋਂ ਇਨਕਾਰੀ ਆਪਾਂ ਬਹੁਤ ਹੋ ਚੁੱਕੇ ਹਾਂ। ਭਾਣਾ ਮੰਨਣਾ ਜਿਹਨੂੰ ਕਹਿੰਦੇ ਸੀ ਆਪਣੀ ਬੋਲੀ ਦੇ ਵੀ, ਭਾਣਾ ਮੰਨਣ ਦਾ ਬਲ ਬਖਸ਼ੋ, ਉਹ ਕਿਉਂ ਕਿਹਾ ਜਾਂਦਾ? ਕਿਉਂਕਿ ਜੋ ਕਈ ਚੀਜ਼ਾਂ ਨੇਗੀਆਂ ਜਿਹੜੀਆਂ ਆਪਣੇ ਹੱਥ ਵੱਸ ਹੈ ਹੀ ਨਹੀਂ, ਉਹਨਾਂ ਕਰਕੇ ਮਜਬੂਰ ਫੀਲ ਕਰਨ ਨਾਲੋਂ ਉਹਨਾਂ ਨੂੰ ਐਕਸੈਪਟ ਕਰਕੇ ਆਜ਼ਾਦ ਹੋਣਾ ਉਹਨਾਂ ਵਿਚਾਰਾਂ ਤੋਂ, ਉਹ ਜ਼ਿਆਦਾ ਪਾਵਰਫੁਲ ਆ। ਅਤੇ ਜਦੋਂ ਵੀ ਤੁਹਾਨੂੰ ਲੱਗਦਾ ਫਸਿਆ, ਉਦੋਂ ਵਿਚਾਰਾਂ ਤੋਂ ਆਜ਼ਾਦ ਹੋਵੋ, ਐਕਸੈਪਟ ਕਰੋ ਵੀ ਹਾਂ ਇਹ 'ਚੋਂ ਆਹ ਚੀਜ਼ ਆਹ ਆਹ ਚੀਜ਼ ਆਹ ਹੈ, ਹਾਂ ਮੈਂ ਕਰ ਸਕਦਾ, ਮੈਂ ਨਹੀਂ ਕਰ ਸਕਦਾ, ਅਤੇ ਜੋ ਮੈਂ ਕਰ ਸਕਦਾ ਮੈਂ ਉਹਦੇ 'ਤੇ ਸੌ ਪਰਸੈਂਟ ਦਊਂਗਾ, ਜੋ ਮੈਂ ਨਹੀਂ ਕਰ ਸਕਦਾ ਉਹਦੇ 'ਤੇ ਮੈਂ ਐਨਰਜੀ ਵੇਸਟ ਨਹੀਂ ਕਰਨੀ। ਇਹਦੇ ਵਾਸਤੇ ਤੁਸੀਂ ਗ੍ਰੈਟੀਟਿਊਡ ਪ੍ਰੈਕਟਿਸ ਕਰ ਸਕਦੇ ਹੋ, ਮੈਡੀਟੇਸ਼ਨ ਪ੍ਰੈਕਟਿਸ ਕਰ ਸਕਦੇ ਹੋ, let go ਦੀਆਂ ਐਕਟੀਵਿਟੀਜ਼ ਨੇ ਉਹ ਪ੍ਰੈਕਟਿਸ ਕਰ ਸਕਦੇ ਹੋ। ਉਹਨਾਂ ਨਾਲ ਆਪਣੇ ਆਪ ਹੀ ਤੁਹਾਡੇ ਅੰਦਰ ਇਹ ਸਿਸਟਮ ਬਣੂਗਾ ਵੀ ਜਿਹੜੀ ਚੀਜ਼ ਯਾਰ ਵੀ ਹਰ ਚੀਜ਼ ਨਾਲ ਮੈਂ ਉਹ ਨਹੀਂ ਕਰਨਾ ਹੈਗਾ, ਫਸਣਾ ਨਹੀਂ ਵੀ ਯਾਰ ਆਹ ਵੀ ਕਰੂੰ, ਆਹ ਵੀ ਕਰੂੰ, ਆਹ ਵੀ ਕਰੂੰ। ਜੋ ਲੱਗਦਾ ਕਰ ਸਕਦੇ ਹੋ ਉਹ ਕਰ ਲਓ, ਜੋ ਲੱਗਦਾ ਮੇਰੇ ਤੋਂ ਹੋਣਾ ਹੀ ਨਹੀਂ, ਉਹੀ ਨਹੀਂ ਢੇਰੀ ਢਾਉਣੀ, ਪਰ ਵੀ ਹੋਣਾ ਹੀ ਨਹੀਂ ਉਵੇਂ ਨਹੀਂ, ਇਹ ਫੈਕਚੁਅਲੀ ਵੀ ਹਾਂ ਇਹ ਆਪਾਂ ਇਹ ਆਪਣੇ ਜੂਰਿਸਡਿਕਸ਼ਨ 'ਚ ਆਉਂਦੀ ਨਹੀਂ ਚੀਜ਼, ਵੀ ਮੈਂ ਪਿੰਡ ਦੀ ਸੜਕ ਬਣਾ ਦੂੰਗਾ, ਮੇਰੇ ਜੂਰਿਸਡਿਕਸ਼ਨ 'ਚ ਹੀ ਨਹੀਂ ਆਉਂਦੀ, ਉਹਦੇ ਵਾਸਤੇ ਮੈਂ ਫਸਿਆ ਨਾ ਮਹਿਸੂਸ ਕਰਾਂ। ਹਾਂ, ਮੈਂ ਉਹਦੇ ਵਾਸਤੇ ਕੰਸਰਨ ਰੇਜ਼ ਕਰ ਸਕਦਾ, ਚੀਜ਼ਾਂ ਕਰਾ ਸਕਦਾ, ਗੱਲਬਾਤ ਕਰ ਸਕਦਾ, ਜਾਂ ਮੈਂ ਕਿਸੇ ਦੀ ਜਾਨ ਬਚਾ ਦੂੰਗਾ, ਉਹਦੇ ਵਾਸਤੇ ਆਪਾਂ ਕੋਸ਼ਿਸ਼ ਕਰ ਸਕਦੇ ਹਾਂ। ਬਚਣੀ ਨਾ ਬਚਣੀ ਉਹ ਰੱਬ ਦੇ ਹੱਥ ਹੈ ਨਾ, ਪਰ ਫਿਰ ਉਸ ਚੀਜ਼ 'ਤੇ ਆਪਣੇ ਆਪ ਨੂੰ ਕੋਸੀ ਜਾਣਾ, ਉਹਦੇ ਨਾਲ ਆਪਾਂ ਕਿਤੇ ਨਹੀਂ ਜਾਂਦੇ ਹੈਗੇ। ਤਾਂ ਇਹ ਬਹੁਤ ਜ਼ਰੂਰੀ ਹੈ ਵੀ ਐਕਸੈਪਟੈਂਸ ਹੈ ਜਿਹੜੀ ਨਾ, ਮੰਨ ਲੈਣਾ। ਅਤੇ ਇਹ ਅੱਜ ਸੌਖਾ ਸੌਖਾ ਜਿਹਾ ਕੰਮ ਮੈਂ ਤੁਹਾਨੂੰ ਕਰਾਇਆ, ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀਆਂ ਗੱਲਾਂ ਮੇਰੀਆਂ ਸਹੀ ਲੱਗੀਆਂ ਹੋਣੀਆਂ। ਜੇ ਲੱਗੀਆਂ ਤਾਂ share, subscribe, like, rate, review ਸਾਰਾ ਕੁਛ ਕਰ ਦਿਓ, ਅਤੇ ਮੈਂ ਤੁਹਾਨੂੰ ਮਿਲਦਾ ਜੀ ਇੱਕ ਹੋਰ ਐਪੀਸੋਡ ਦੇ ਨਾਲ ਬਹੁਤ ਛੇਤੀ।